ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਅਗਲੀਆ ਕਲਾਂ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਪਿਰਥੇ ਦੇ ਘਰੋਂ ਆਪਾਂ ਪਹਿਲੇ ਸੂਏ ਸੂਣ ਵਾਲੀ ਇੱਕ ਝੋਟੀ ਦਿਖਾ ਰਹੇ ਹਾਂ। ਜੇ ਸਰੀਰ ਦੀ ਆਪਾਂ ਗੱਲ ਕਰੀਏ ਤਾਂ ਮਿੱਤਰੋ, ਸਰੀਰ ਬਹੁਤ ਚੰਗਾ, ਸਿੰਗ ਬਹੁਤ ਚੰਗੇ, ਫੇਸ ਕੁਆਲਿਟੀ ਤੇ ਥਣ ਲੇਵੇ ਦੀ ਤਾਂ ਕਿਆ ਬਾਤਾਂ ਨੇ। ਹਜੇ ਮਿੱਤਰੋ ਸੂਣ ਦੇ ਵਿੱਚ ਕਾਫੀ ਜਿਹੜੇ ਦਿਨ ਲੈਂਦੀ ਹੈ, ਕੱਚੀ ਹੈ ਤੇ ਹਵਾਨਾ ਬਣਾਉਣਾ ਹਜੇ ਮਿੱਤਰੋ ਸਟਾਰਟ ਹੀ ਕੀਤਾ। ਥਣਾਂ ਦੀ ਦੂਰੀ, ਸਾਈਜ਼ ਬਹੁਤ ਚੰਗਾ। ਪਿੱਠ ਪੁੜੇ ਦੀ ਵੀ ਆਪਾਂ ਗੱਲ ਕਰਦੇ ਹਾਂ, ਚੰਗੀ ਹੈ। ਹਜੇ ਪੁੜਾ ਤੁਸੀਂ ਦੇਖ ਦੇਖ ਸਕਦੇ ਹੋ, ਹਜੇ ਮਿੱਤਰੋ ਕੋਈ ਢਿੱਲਾ ਨਹੀਂ ਕੀਤਾ। ਸਿੰਗਾਂ ਦੀ ਸ਼ੇਪ ਬਹੁਤ ਸੋਹਣੀ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਪੂਰੀ ਜਿਹੜੀ ਡਿਟੇਲ ਤਾਂ ਆਪਾਂ ਬਾਈ ਤੋਂ ਲਵਾਂਗੇ ਵੀ ਕਿਹੜਾ ਸਿਮਨ ਲੱਗਿਆ ਵਾ ਤੇ ਕੀ ਇਹਦਾ ਰੇਟ ਹੈ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਲਗਾਤਾਰ ਮਿੱਤਰੋ ਆਪਣੀਆਂ ਜਿਹੜੀਆਂ ਵੀਡੀਓ ਆ ਰਹੀਆਂ ਨੇ ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਇਹਨੂੰ ਤੋਰ ਕੇ ਦਿਖਾ ਦਿਓ ਜੀ ਇੱਕ ਵਾਰੀ। ਸੋ ਸਿੰਗਾਂ ਦੀ ਸ਼ੇਪ ਆਪਾਂ ਫੇਰ ਕਹਿਣਾ ਬਹੁਤ ਚੰਗੀ, ਕੱਦ ਕਾਠ ਵੀ ਮਿੱਤਰੋ ਸੋਹਣਾ, ਕੋਈ ਛੋਟੀਆਂ 'ਚ ਨਹੀਂ, ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ। ਪਹਿਲੇ ਸੂਈ ਮੇਰਾ ਅੰਦਾਜ਼ਾ ਵੀ ਗਿਆਰਾਂ ਬਾਰਾਂ ਲੀਟਰ ਦੁੱਧ ਕੱਢ ਸਕਦੀ ਹੈ, ਵੱਧ ਘੱਟ ਵੀ ਕਰ ਸਕਦੀ ਹੈ, ਕਿਉਂਕਿ ਜਿਹੜੀ ਆਪਾਂ ਅੰਦਾਜ਼ਾ ਤੱਕ ਹੁੰਦੀ ਆਪਾਂ ਉਸ ਹਿਸਾਬ ਨਾਲ ਹੀ ਮਿੱਤਰੋ ਗੱਲ ਕਰਦੇ ਹਾਂ। ਦੁੱਧ ਚੰਗੀ ਸਵਾਈ ਹੋਈ ਤਾਂ ਤੇਰਾਂ ਚੌਦਾਂ ਵੀ ਕਰ ਸਕਦੀ ਹੈ, ਪਰ ਗਿਆਰਾਂ ਬਾਰਾਂ ਮਿੱਤਰੋ ਇਹ ਖੁੱਲ੍ਹਾ ਦੁੱਧ ਕੱਢ ਦੂਗੀ। ਘਰੇਲੂ ਬੰਦ, ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਈ ਕੋਲੇ ਜਿਵੇਂ ਆਹ ਮੱਝ ਹੈ, ਇਹ ਵੀ ਬਾਈ ਕਹਿੰਦਾ ਵੀ ਪਹਿਲੇ ਸੂਏ ਕਿੰਨਾ ਕੱਢਿਆ ਦੁੱਧ ਨੇ?
ਅਠਾਰਾਂ ਕਿਲੋ।
ਪਹਿਲੇ ਸੂਏ ਅਠਾਰਾਂ।
ਪਹਿਲਾਂ ਕਿਲੋ ਅਠਾਰਾਂ।
ਓਕੇ। ਆਹ ਬਾਈ ਕੋਲੇ ਝੋਟੀ ਹੈ ਤੇ ਉਹ ਬੂਰੀ ਨੇ ਕਿੰਨਾ ਕੱਢਿਆ ਜੀ?
ਬੂਰੀ ਨੇ ਤੇਰਾਂ ਕਿਲੋ।
ਤੇ ਉਹ ਛੋਟੀ?
ਉਹ ਤਾਂ ਪਹਿਲਾਂ ਸੂਈ ਸੂਈ ਹੁਣ ਦਿੰਦੀ ਹੈ ਦਸ ਕਿਲੋ।
ਦਸ ਕਿਲੋ। ਤੇ ਸਾਰੇ ਪਸ਼ੂ ਬਾਈ ਕੋਲੇ ਚੰਗੇ ਨੇ, ਘਰੇਲੂ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਫਿਰ ਆਪਾਂ ਕਹਿੰਦੇ ਵੀ ਕੱਦ ਕਾਠ ਵੀ ਮਿੱਤਰੋ ਸੋਹਣਾ, ਥਣ ਵੀ ਦੀ ਪੂਰੀ ਸਾਫ਼ ਹੈ ਤੇ ਬਾਰਾਂ ਤੇਰਾਂ ਲੀਟਰ ਅੰਦਾਜ਼ਾ ਦੁੱਧ ਕੱਢ ਦੂਗੀ।
ਬਸ ਬਸ ਬਸ। ਸੀਲ ਸੂਲ ਬਹੁਤ ਆ, ਸੀਲ ਸੂਲ ਬਹੁਤ ਆ ਕੋਈ।
ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਬਹੁਤ ਜ਼ਿਆਦਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਇਹ ਝੋਟੀ ਹੁਣ ਪਹਿਲਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਜਿਹੜੇ ਦਿਨ ਲੈ ਜਾਊਗੀ?
ਸਤਿ ਸ੍ਰੀ ਅਕਾਲ ਬਾਈ। ਪਹਿਲਾ ਸੂਆ ਸੂਈ ਇਹ ਕਰ ਸਕਦੀ ਹਫ਼ਤਾ ਯਾਰ,
ਹਫ਼ਤਾ ਨਾ ਹਫ਼ਤਾ, ਚੱਲ ਪੰਜ ਚਾਰ ਦਿਨ ਤਾਂ ਲਊ, ਹੈ ਨਾ?
ਪੰਜ ਅੱਠ ਦਿਨ ਪੱਕੀ ਪੱਕੀ।
ਠੀਕ ਹੈ। ਕਿੰਨਾ ਕੁ ਤੁਹਾਡੇ ਹਿਸਾਬ ਨਾਲ ਦੁੱਧ ਕੱਢ ਦੂ? ਕਿਉਂ ਕਿਉਂਕਿ ਮੇਰਾ ਅੰਦਾਜ਼ਾ ਤਾਂ ਬਾਰਾਂ ਬਾਰਾਂ ਕੁ ਦੇ ਕਰੀਬ ਹੀ ਹੈ,
ਅੱਜ ਤਾਂ ਬਾਈ ਚੌਦਾਂ ਤੱਕ ਹੀ ਜਾਂਦੇ।
ਚੌਦਾਂ ਤੱਕ ਦੇ। ਚਲੋ ਹਾਂ ਠੀਕ ਹੈ, ਜਿਵੇਂ ਤਿਆਰੀ ਚ ਹੈ ਨਾ ਪੂਰੀ।
ਹੂੰ, ਚੱਲ ਕਿਲੋ ਘੱਟ ਵੀ ਦਾ
ਤੇ ਰੇਟ ਕੀ ਕਰਤਾ ਜੀ ਇਹਦਾ?
ਰੇਟ ਬਾਈ ਇੱਕ ਸੱਤਰ, ਮਾਨਤਾਨ ਕਰ ਦਾਂਗੇ।
ਮਨਤਾਣਾ ਠੀਕ ਹੈ। ਰੇਟ ਇੱਕ ਸੱਤਰ ਆ ਤੇ ਟੀਕਾ ਕਿਹੜਾ ਲੱਗਿਆ ਵਾ?
ਇਹ ਦਸ ਹਜ਼ਾਰ ਨੜਿਨਵੇਂ, ਪਤਾ ਨੀ ਕਿਹੜਾ ਲੱਗਾ, ਛੱਬੀ ਨੜਿਨਵੇਂ।
ਛੱਬੀ ਛੱਬੀ ਨੜਿਨਵੇਂ। ਠੀਕ ਹੈ, ਤੁਸੀਂ ਪਹਿਲਾਂ ਮੈਨੂੰ ਕੱਢ ਕੇ ਦਿਖਾਇਆ ਸੀ ਨਾ। ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਸਤਾਸੀ ਦੋ ਸੌ ਨੱਬੇ
ਸਤਾਸੀ ਦੋ ਸੌ ਨੱਬੇ ਜ਼ੀਰੋ ਇਕਵੰਜਾ ਸੈਂਤੀ।
ਜ਼ੀਰੋ ਇਕਵੰਜਾ ਸੈਂਤੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਫਿਰ ਆਪਾਂ ਕਹਿੰਦੇ ਵੀ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਧੰਨਵਾਦ।